ਜਿਵੇਂ ਇੰਦਰ ਦੇ ਖਾਰੇ ਦੇ ਵਿੱਚ ਨਾਚ ਹੁੰਦਾ ਹੈ ਅਰਸ਼ਾਂ ਉੱਪਰੇ ਅੰਧਕੁੜੀ ਗੁੜੀਆਂ ਬਿਲਕੁਲ ਜੀ ਇਸ ਕੋਲੇ ਦਾ ਸ਼ਾਇਰ ਅਕੀ ਸੁੰਗਰ ਗ੍ਰੈਂਡ ਸਵਾਰ ਸੁੰਦਰ ਇਸ ਕੋਲੇ ਦੀ ਜੋ ਡੈਮ ਆ ਜੀ ਕਿੱਥੇ ਉੱਪਰ ਨਾਮ ਜਸਪਾਲ ਸਿੰਘ ਮੇਰੇ ਭਰਾ ਦਾਰਾ ਸਿੰਘ ਦਮਦਮਾ ਦੇ ਇਹਦਾ ਜਿਹੜਾ ਬਸ਼ੇਰਾ ਸਾਡਾ ਇਹ ਘੋੜਾ ਇਹ ਪੱਗਮਾ ਜੀ ਇਹ ਜੁਰਮਨ ਲਾਰ ਸਾਹਿਬ ਤੋਂ 2 ਮਹੀਨੇ ਕਰਦਾ ਜੀ ਹਜੇ ਤੱਕ ਜੋ ਕਿ ਸਪੋਰਟਲੈਸ ਹੈ ਬਿਲਕੁਲ ਕਿਤੇ ਕੋਈ ਦਾਗ ਨਹੀਂ ਜੀ ਬਾਕੀ ਬਰੀਡਿੰਗ ਲਈ ਘੋੜੀ ਬਹੁਤ ਜ਼ਿਆਦਾ ਮੇਟ ਹੋ ਰਹੀ ਹੈ ਜੀ ਕਿਉਂਕਿ ਜਿਹੜੀ ਇਹਦੀ ਸਪੋਰਟਲੈਸ ਸੁੰਦਰਤਾ ਉਹ ਭਾਈ ਜੀ ਤੁਸੀਂ ਵੀ ਦੇਖੋ ਤੁਹਾਨੂੰ ਆਪ ਨੂੰ ਚੰਗੇ ਲੱਗਦੇ ਆ ਤਾਂ ਹੀ ਆਪਾਂ ਇਹਦੀ ਵੀਡੀਓ ਬਣਾਉਨੇ ਆ ਇਸ ਕਰਕੇ ਸਪੋਰਟਲੈਸ ਬੰਕਰ ਚੰਗੀ ਘੋੜਾ ਵੱਡਾ ਜੀ ਸਾਰੀਆਂ ਖਾਸੀਅਤਾਂ ਨੇ ਤੇ ਹੁਣ ਤੱਕ ਇੱਕ ਜਿਹੜੀ ਇਹ ਹੈ ਵੀ ਬਾਦਸ਼ਾਹ ਕੋ ਬਾਲੀਵੁੱਡ ਦੇ ਹੁੰਦੇ ਵੀ ਲੈ ਕੇ ਗਏ ਤੁਹਾਡੇ ਕੋਲ ਵੀ ਹਾਂ ਜੀ ਆਪਣੇ ਤੋਂ ਸੁਲਮਾਨ ਖਾਨ ਜੀ ਦਾ ਜਿਹੜੇ ਨਾਲ ਬ੍ਰਦਰ ਕੰਮ ਕਰਦੇ ਨਿਸ਼ਾਨ ਜੀ ਉਦੋਂ ਭਾਈ ਸੁਲਮਾਨ ਜੀ ਨਾਲ ਗੱਲ ਹੋਈ ਸੀ ਆਪਣੀ ਵੀਡੀਓ ਕਾਲ ਤੇ ਵੈਸੇ ਆਪ ਘਰੇ ਵੀ ਜਾ ਕੇ ਆਏ ਆ ਮਿਲ ਕੇ ਆਏ ਆ ਉੱਥੇ ਆਪਣੇ ਤੋਂ ਬੇਤਾਬ ਘੋੜਾ ਲੈ ਕੇ ਜਾਇਆ ਜੀ ਵੈਸੇ ਘੋੜੀਆਂ ਵੀ ਦੋ ਤਿੰਨ ਗਈਆਂ ਔਰ ਘੋੜਾ ਤੇ ਮਸਾਜੇ ਉਹਦੇ ਬੱਚੇ ਵੀ ਰੇਕ ਰੰਡੇ ਤੇ तकरीबन ਚਾਰ ਪੰਜ ਬੱਚੇ ਰੇਕ ਰੰਡੇ ਚਾਉਂਦੇ ਆ ਜੀ ਉਹਦੇ ਕੋਈ ਬਰਦਰ ਕੋਈ ਖਾਸ ਡਾਕਟਰ ਦੀ ਜਾਣਕਾਰੀ ਨਹੀਂ ਡਾਕਟਰ ਇਸ ਤਰ੍ਹਾਂ ਜੀ ਉਹ ਤਾਂ ਆਪਣੀ ਪਰਦੇ ਦੀ ਡਾਕਟਰ ਆ ਜਾਂ ਆਪ ਆਪ ਖੋਦਦੇ ਨੇ ਜੀ ਅੱਗੇ ਨਾਲ ਸ਼ੋਲੇ ਹੋਵੇ ਜਿਵੇਂ ਆਇਆ ਜਾਉਂ ਆ ਜੀ ਦੇਸੀ ਘੋੜਾ ਹੈ ਜੀ ਉਹ तकरीबन ਬੰਦੇ ਬੰਦ ਨਹੀਂ ਕਰਦੇ ਜੀ ਇਸ ਕਰਕੇ ਘੋੜਾ ਜਿਹੜਾ ਵਾ ਤੋਂ ਹੈਵੀ ਬਾਡੀ ਬੋਨ ਸਟਰਕਚਰ ਦਾ ਮਜ਼ਬੂਤ ਬਣਦਾ ਜੀ ਸ਼ੌਕ ਵੱਜੋ ਕਰ ਰਹੇ ਹਾਂ ਕਿ ਦੰਦਾ ਹੈ ਦੋਨੇ ਕੰਮ ਹੀ ਆ ਜੀ ਤੇ ਸੈਕ ਸੈਕ ਦੰਦਾ ਵੀ ਆ ਜੀ ਇੱਕ ਸ਼ੌਕ ਵੀ ਆ ਕਿਉਂਕਿ ਸਾਡੇ ਸਭ ਤੋਂ ਪਹਿਲਾਂ ਸਾਡੇ ਭਰਾ ਨੂੰ ਸ਼ੌਕ ਸਿੰਘ ਦਾਸ ਸਿੰਘ ਨੂੰ ਸਾਡਾ ਵੀ ਪਟਾਪੁਰ ਕੀ ਕੰਮ ਹੈ ਜੀ ਸ਼ੌਕ ਹੈ ਪਹਿਲਾਂ ਤੋਂ ਪਰ ਇਹਨਾਂ ਨੇ ਜਦੋਂ ਪੈਦਾ ਹੋਇਆ ਇਹਨਾਂ ਦਾ ਬਾਈ ਜੀ ਤੁਸੀਂ ਉੱਥੇ ਲੈ ਜਾਓ ਵੀ ਉੱਥੇ ਦੀ ਪਰਵਰਿਸ਼ਨੀ ਸਹੀ ਹੋ ਜੂ ਬਾਕੀ ਬਰੀਡਿੰਗ ਦਾ ਕੰਮ ਵੀ ਇੱਥੇ ਵੱਧ ਹੈ ਕਿਉਂਕਿ ਸਾਡੇ ਇੱਕ ਸੈਂਟਰ ਬਹੁਤ ਚੰਗਾ ਜੀ ਬਿਲਡਿੰਗ ਮਿਲਿਆ ਇੱਕ ਇਸ ਕੋੜੀ ਦੇ ਸਮੁੰਦਰ ਘੋੜੇ ਦਾ ਜੀ ਮੈਂਟੂ ਵਾਲੇ ਸਮੁੰਦਰ ਘੋੜੇ ਦਾ ਜੀ ਹਾਂ ਜੀ ਅਗਰ ਕੀਮਤੀ ਗੱਲ ਕੀਤੀ ਜਾਵੇ ਤਾਂ ਕੀਮਤ ਦਾ ਸਾ ਜੀ ਅਨਮੁੱਲੇ ਹੀਰੇ ਹੈ ਜੀ ਕੀਮਤ ਤਾਂ ਇਹਨਾਂ ਦੀ ਵੈਸੇ ਕੋਈ ਨਹੀਂ ਪਰ ਜੇਕਰ ਫਿਰ ਵੀ ਸੋਚਿਆ ਆਪਾਂ ਨੂੰ ਨਿਰਕਰਨ ਕਰਨ ਦਾ ਲੋੜ ਪੱਤਦੀ ਹੈ ਪਰਾ ਜਿੱਤੀਵਾਰ ਨੂੰ ਆਪਾਂ ਮੋਟ ਵਰ ਸੇਲ ਹੈ ਜੀ